Rajandeep ਜੀ, ਤੁਸੀਂ R T I ਜਦੋਂ ਪਾਈ, ਜਿਹੜਾ ਕਿ ਹੁਣ ਖੁਲਾਸਾ ਵੱਡਾ ਹੋਇਆ, ਚਰਚਾ ਦਾ ਵਿਸ਼ਾ ਬਣ ਗਿਆ ਕਿ ਮੌੜ ਮੰਡੀ 'ਚ ਇੱਕ ਵੱਡਾ ਪ੍ਰੋਗਰਾਮ ਹੁੰਦਾ ਸਿਆਸੀ, ਉਸ ਦੇ ਜਿਹੜੇ ਖਰਚਿਆਂ ਦਾ ਵੇਰਵਾ ਮੰਗਿਆ ਤੁਸੀਂ। ਜਦੋਂ ਇਹ ਰੈਲੀ ਹੁੰਦੀ ਹੈ, ਤੁਹਾਡੇ ਕਿਵੇਂ ਖਿਆਲ ਆਉਂਦਾ ਕਿ ਇਸ ਰੈਲੀ ਦਾ ਤਾਂ ਘੱਟੋ ਘੱਟ ਖਰਚੇ ਦਾ ਪਤਾ ਹੋਣਾ ਚਾਹੀਦਾ ਕਿ ਕਿੱਥੋਂ ਹੋਇਆ, ਪੈਸੇ ਕਿੱਥੋਂ ਆਏ, ਜਿੰਨਾ ਮਸ਼ੀਨਰੀ ਵਰਤੀ ਗਈ ਉਹ ਕਿੱਥੋਂ ਵਰਤੀ ਗਈ?
ਦੇਖੋ ਜੀ, ਜਦੋਂ ਦੀ ਪੰਜਾਬ 'ਚ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਖਜ਼ਾਨੇ ਨੂੰ ਵਾਢਾ ਲਾਈ ਤੁਰੀ ਬੈਠੀ ਹੈ, ਚਾਹੇ ਉਹ ਆਪਾਂ ਦੇਖ ਲਈਏ ਫਲੈਕਸਾਂ ਦੇ ਰੂਪ 'ਚ ਹੋਣ, ਚਾਹੇ ਉਹ ਪਲੇਨਾਂ ਦੇ ਰੂਪ 'ਚ ਹੋਣ। ਤਾਂ ਇਹ ਜਦੋਂ ਮੈਂ ਦੇਖਿਆ ਵੀ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਰੈਲੀਆਂ ਕੀਤੀਆਂ, ਤਾਂ ਮੈਂ ਬਠਿੰਡਾ ਤੋਂ ਬਿਲੋਂਗ ਕਰਦਾ, ਸਾਡੇ ਬਠਿੰਡੇ ਵੀ ਰੈਲੀ ਹੋਈ ਤੇ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਰੈਲੀ ਹੋਈ।
ਜੀ। ਜੀ।
ਤਾਂ ਮੈਂ ਦੇਖਿਆ ਵੀ ਇਸ ਰੈਲੀ ਦਾ ਪ੍ਰੋਗਰਾਮ ਸੀ ਜਿਹੜਾ ਬਹੁਤ ਮਤਲਬ ਵੀ ਆਈ ਪੀ ਟਾਈਪ ਨਾਲ ਸੀਗਾ।
ਜੀ।
ਤਾਂ ਮੈਂ ਦੇਖਿਆ ਵੀ ਇਸ ਤੇ ਜਿਹੜਾ ਖਰਚਾ ਹੋਇਆ ਉਹ ਕਿਸ ਵੱਲੋਂ ਹੋਇਆ ਤੇ ਕਿੰਨਾ ਹੋਇਆ।
ਜੀ।
ਤੇ ਮੈਂ ਅਪਰੋਕਸੀਮੇਟ ਫਰਵਰੀ ਦੇ ਵਿੱਚ ਆਰਟੀਆਈ ਪਾਈ, ਕਿਉਂਕਿ ਦੋ ਕੁ ਡੇਢ ਦੋ ਮਹੀਨਾ ਤਾਂ ਬਿਲਿੰਗ ਦੀ ਪ੍ਰੋਸੈਸਿੰਗ ਤੇ ਲੱਗ ਜਾਂਦੇ ਆ।
ਜੀ।
ਤਾਂ ਫਰਵਰੀ ਜਦੋਂ ਮੈਂ ਆਰਟੀਆਈ ਪਾਈ ਤਾਂ ਹੁਣ ਕਾਫੀ ਸਮੇਂ ਦੀ ਮਿਹਨਤ ਤੋਂ ਬਾਅਦ ਹੁਣ ਜਿਹੜਾ ਮੈਨੂੰ ਰਿਪਲਾਈ ਮਿਲਿਆ, ਜਿਹਦੇ ਵਿੱਚ ਮੈਨੂੰ ਸਾਰੇ ਬਿੱਲ ਵਗੈਰਾ ਮਿਲੇ, ਤਾਂ ਉਸ ਉਹ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੱਸੂਗਾ।
ਜੀ।
ਜਿਵੇਂ ਕਿ ਇਹਨਾਂ ਨੇ ਈਵੈਂਟ ਮੈਨੇਜਮੈਂਟ ਕੰਪਨੀ ਨੂੰ ਇੱਕ ਕਰੋੜ ਬਾਹਠ ਲੱਖ ਅੱਸੀ ਹਜ਼ਾਰ ਰੁਪਇਆ ਦਿੱਤਾ।
ਜੀ।
ਤੇ ਉਹ ਕਹਿੰਦੇ ਸੀ ਵੀ ਅਸੀਂ ਪੀ ਆਰ ਟੀ ਸੀ ਬੱਸਾਂ ਦੀ ਦੁਰਵਰਤੋਂ ਜਿੰਨੀ ਇਹਨਾਂ ਵੱਲੋਂ ਹੁੰਦੀ ਹੈ, ਅਪਰੋਕਸੀਮੇਟ ਉੱਨੀ ਸੌ ਬੱਸਾਂ, ਇੱਕ ਹਜ਼ਾਰ ਪੰਜਾਹ ਸਰਕਾਰੀ ਤੇ ਨੌ ਸੌ ਪ੍ਰਾਈਵੇਟ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਜੀ ਆਪਦੇ ਰੈਲੀ ਦੇ ਵਿੱਚ ਵਰਕਰਾਂ ਦੀ ਢੋਆ ਢਵਾਈ ਵਾਸਤੇ, ਜਿਸ ਦੇ ਵਿੱਚ ਇਹਨਾਂ ਦੇ ਵਰਕਰ, ਨਰੇਗਾ ਦੇ ਮਜ਼ਦੂਰ ਫੜ ਫੜ ਕੇ ਲੈ ਕੇ ਆਏ ਸੀ।
ਜੀ। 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 ਹੂੰ।
ਉਹ ਸਾਰਿਆਂ ਦੀ ਉੱਨੀ ਸੌ ਬੱਸਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਹਾਇਰ ਕੀਤੀਆਂ, ਜਿਸ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਡਿਪੂਆਂ ਤੋਂ ਬੱਸਾਂ ਮੰਗਾਈਆਂ, ਜਿਵੇਂ ਸੰਗਰੂਰ, ਬਠਿੰਡਾ, ਲੁਧਿਆਣਾ, ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ, ਤਰਨਤਾਰਨ, ਜਗਰਾਉਂ, ਇਹੋ ਜਿਹੇ ਲਗਭਗ ਬਹੁਤ ਡਿਪੂ ਆ ਜਿਨ੍ਹਾਂ ਤੋਂ ਬੱਸਾਂ ਮੰਗਾਈਆਂ, ਜਿਨ੍ਹਾਂ ਦੀ ਅਪਰੋਕਸੀਮੇਟ ਸਰਕਾਰੀ ਬੱਸਾਂ ਬੱਸਾਂ ਦੀ ਅਮਾਉਂਟ ਇੱਕ ਕਰੋੜ ਪੈਂਤੀ ਲੱਖ ਰੁਪਏ ਬਣਦੀ ਹੈ ਬਿਨਾਂ ਪ੍ਰਾਈਵੇਟ ਤੋਂ।
ਹੂੰ। ਜੀ। ਜੀ। ਜੀ।
ਜੇ ਪ੍ਰਾਈਵੇਟ ਦੀ ਗੱਲ ਕਰੀਏ ਤਾਂ ਚੁਰੰਜਾ ਲੱਖ ਪ੍ਰਾਈਵੇਟ ਦੀ ਬਣਦੀ ਹੈ ਜੀ, ਤੇ
ਇਹ ਵੱਖੋ ਵੱਖਰੇ ਖਰਚੇ ਅਸੀਂ ਪਾ ਦਈਏ ਜਦੋਂ ਇੱਕ ਵਿੱਚ ਖਰਚਿਆਂ ਦਾ ਜਿਹੜਾ ਜੋੜ ਕਰ ਲੈਂਦੇ ਹਾਂ, ਸਵਾ ਚਾਰ ਕਰੋੜ ਰੁਪਈਆ ਬਣਦਾ
ਅਪਰੋਕਸੀਮੇਟ ਚਾਰ ਕਰੋੜ ਸੋਲਾਂ ਲੱਖ ਰੁਪਈਆ ਬਣਦਾ ਜੀ।
ਜੀ।
ਹਾਂ, ਸਭ ਮੰਨ ਲਈਏ ਆਪਾਂ ਸਵਾ ਚਾਰ, ਕਿਉਂਕਿ ਹਜੇ ਤੁਸੀਂ ਇਹ ਲਾ ਲਓ ਇਹ ਇਕੱਲੇ ਬਠਿੰਡਾ ਡੀਸੀ ਵੱਲੋਂ ਜਿਹੜਾ ਪੇ ਹੋਇਆ ਉਹ ਖਰਚਾ,
ਜੀ। ਜੀ।
ਕਿਉਂਕਿ ਜੇ ਆਪਾਂ ਦੇਖੀਏ ਸਿਵਲ ਐਵੀਏਸ਼ਨ ਦਾ ਖਰਚਾ ਹੋ ਗਿਆ, ਕੇਜਰੀਵਾਲ ਸਾਹਿਬ ਨੂੰ ਦਿੱਲੀ ਤੋਂ ਲੈ ਕੇ ਆਏ, ਫਿਰ ਚੰਡੀਗੜ੍ਹ ਲੈ ਕੇ ਗਏ, ਫਿਰ ਬਠਿੰਡਾ ਤੋਂ ਮੌੜ ਲੈ ਕੇ ਆਏ, ਉਹਦੀ ਸਾਰੀ ਟਰਾਂਸਪੋਰਟ, ਗੱਡੀਆਂ ਦਾ ਖਰਚਾ, ਸਿਕਿਉਰਿਟੀ ਦਾ ਖਰਚਾ, ਇਹ ਸਾਰੀ ਰੈਲੀ ਅਪਰੋਕਸੀਮੇਟ ਸੱਤ ਕਰੋੜ ਚ ਪੈਂਦੀ ਹੈ ਜੀ ਜੇ ਆਪਾਂ ਸਾਰੇ ਉਹ ਖਰਚੇ ਲਾਈਏ।
ਜੀ। ਜੀ। ਇਹ ਉਹੀ ਰੈਲੀ ਹੈ ਮੌੜ ਮੰਡੀ ਵਾਲੀ ਜਿਹੜਾ ਇੱਕ ਚੌਂਕ ਮਸ਼ਹੂਰ ਹੋ ਗਿਆ ਸੀ ਇਸ਼ਤਿਹਾਰਾਂ ਵਾਲਾ?
ਹਾਂਜੀ ਹਾਂਜੀ, ਫਲੈਕਸਾਂ ਵਾਲਾ ਚੌਂਕ ਵੱਜਣ ਲੱਗ ਗਿਆ ਸੀ ਉਸ ਤੋਂ ਬਾਅਦ ਇਹ, ਕਿਉਂਕਿ ਉੱਥੇ ਸਾਰੇ ਪਾਸੇ ਇਹਨਾਂ ਨੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀਆਂ ਗੋਲਾ ਬਣਾ ਕੇ ਸਾਰੇ ਮੋੜ 'ਚ ਫਲੈਕਸਾਂ ਲਾਤੀਆਂ ਸੀਗੀਆਂ।
ਜੀ। ਉਦੋਂ ਚੋਣ ਜਾਬਤਾ ਲੱਗ ਗਿਆ ਸੀ ਕਿ ਨਹੀਂ ਲੱਗਿਆ ਸੀ?
ਨਹੀਂ, ਉਹਦਾ ਚੋਣ ਜਾਬਤਾ ਨਹੀਂ ਲੱਗਿਆ ਸੀ ਜੀ, ਦਸੰਬਰ 'ਚ ਹੋਈ ਹੈ ਰੈਲੀ ਇਹ।
ਹੂੰ, ਤਾਂ ਹੀ ਸਰਕਾਰੀ ਖਰਚੇ ਕਰਤੇ ਇਸ।
ਹਾਂ ਹਾਂ, ਇਹ ਦਸੰਬਰ 'ਚ ਹੋਈ ਹੈ, ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਰੈਲੀ ਹੋਈ ਹੈ ਜੀ ਇਹ।
ਜੀ ਜੀ।
ਤੁਸੀਂ ਇਹ ਦੇਖੋ ਵੀ ਇੱਕ ਦਿਨ ਦੇ ਵਿੱਚ ਵੀਆਈਪੀ ਤੇ ਮੀਡੀਆ ਨੂੰ ਫੂਡ ਜਿਹੜਾ ਖਾਧਾ ਉਹਨਾਂ ਨੇ, ਸੋਲਾਂ ਲੱਖ ਰੁਪਈਆ ਦਾ ਫੂਡ ਖਾਧਾ ਜੀ ਉਹਨਾਂ ਨੇ,
ਜੀ ਜੀ
ਜਿਹਦੇ ਵਿੱਚ ਤੁਸੀਂ ਡਿਸ਼ਾਂ ਦੇਖੋ ਜਿਹੜੀਆਂ ਵੀਆਈਪੀ ਆ, ਨਾਨ ਵੈਜ ਡਿਸ਼ਾਂ, ਮੁਰਗ ਮੱਖਣ ਮਸਾਲਾ, ਕਾਲੀ ਮਿਰਚ ਚਿਕਨ, ਮਟਨ ਰੋਗਨ ਜੋਸ਼, ਇਹੋ ਜਿਹੀਆਂ ਡਿਸ਼ਾਂ ਵੀਆਈਪੀ ਡਿਸ਼ਾਂ ਸਾਰੀਆਂ।
ਜੀ।
ਵੀ ਇੱਕ ਦਿਨ ਦੇ ਵਿੱਚ ਇੰਨਾ ਕਿੰਨਾ ਕੁ ਵੀਆਈਪੀ ਸਟਾਫ ਆ ਜਿਹਨੂੰ ਸੋਲਾਂ ਲੱਖ ਰੁਪਈਆ ਦਾ ਆਪਾਂ ਖਾਣਾ ਹੀ ਖਵਾਤਾ।
ਜਿਵੇਂ ਤੁਸੀਂ ਕਿਹਾ ਕਿ ਸਾਰੇ ਜੋੜ ਤੋੜ ਕਰ ਲਈਏ ਤਾਂ ਫਿਰ ਸੱਤ ਕਰੋੜ ਦੇ ਨੇੜੇ ਬਣਦਾ, ਪਰ ਜਿਹੜਾ ਖਰਚੇ ਦੀ ਵੇਰਵੇ ਦਿੱਤੇ ਗਏ ਨੇ ਉਹ ਚਾਰ ਕਰੋੜ ਕਰੋੜ ਸੋਲਾਂ ਲੱਖ ਰੁਪਈਆ ਹੈ। ਤਾਂ ਇਸ ਨੂੰ ਲੈ ਕੇ ਜਦੋਂ ਇਹ ਆਰ ਟੀ I ਮਿਲ ਗਈ, ਤੁਹਾਡੇ ਕੋਲ ਆ ਗਈ ਜਾਣਕਾਰੀ, ਸਵੇਰ ਦੇ ਲੈ ਕੇ ਇਸ ਦੇ ਉੱਤੇ ਚਰਚਾ ਹੋ ਰਹੀ ਹੈ, ਜਦੋਂ ਦੀ ਸੋਸ਼ਲ ਮੀਡੀਆ ਤੇ ਨਸ਼ਰ ਹੋਇਆ ਇਹ ਡਾਕੂਮੈਂਟ ਕੇ ਵੇਰਵੇ ਦਿੱਤੇ ਹੋਏ ਹੈ, ਲਗਭਗ ਹੁਣ ਤੱਕ ਸਾਰਿਆਂ ਨੇ ਵੇਖ ਲਿਆ ਹੋਣਾ।
ਜੀ
ਤੁਹਾਨੂੰ ਕਿਸੇ ਨੇ aam aadmi party ਨੇ ਕੋਈ ਵਿਚਰਦੇ ਹੋ ਬਠਿੰਡੇ ਇਲਾਕੇ ਦੇ ਵਿੱਚ ਇਹ ਨਹੀਂ ਕਿਹਾ ਕਿ ਇਹ ਖਰਚੇ ਤੇ ਬਾਕੀ ਪਾਰਟੀਆਂ ਵੇਲੇ ਵੀ ਰੈਲੀਆਂ 'ਚ ਹੁੰਦੇ ਰਹੇ?
ਜੀ ਹਜੇ ਤੱਕ ਤਾਂ ਜੀ ਕਿਸੇ ਨੂੰ ਨਹੀਂ ਹੋਇਆ, ਕਿਉਂਕਿ ਬਠਿੰਡੇ ਵਾਲੇ ਸਾਡੇ ਮੇਰੇ ਜ਼ਿਆਦਾ ਨੇੜੇ ਲੱਗਦੇ ਨਹੀਂ, ਉਹਨਾਂ ਨੂੰ ਪਤਾ ਵੀ ਆਰਟੀਆਈਆਂ ਪਾਉਂਦੇ ਰਹਿੰਦਾ, ਤੇ ਬਾਅਦ ਚ ਹਜੇ ਕੁਝ ਕਹਿ ਨਹੀਂ ਸਕਦੇ ਵੀ ਫੇਰ ਕੱਲ ਨੂੰ ਕਾਲ ਆ ਜਾਏ ਜਾਂ ਫੇਰ ਆ ਜੇ ਕਾਲ, ਪਰ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਹੋਇਆ।
ਜੀ। ਹੂੰ ਜੀ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਜਿਹੜੇ ਇਸ ਵਕਤ ਐਕਟਿਵ ਨੇ ਨਾ, ਖਾਸ ਕਰਕੇ ਐਕਟਿਵਿਸਟ ਨੇ, ਚਾਹੇ ਉਹ ਆਰ ਟੀ I ਦੇ ਰੂਪ ਦੇ ਵਿੱਚ ਜਾਣਕਾਰੀ ਇਕੱਠੀ ਕਰਦੇ ਹੋਣ ਜਾਂ ਕਿਸੇ ਹੋਰ ਤਰ੍ਹਾਂ ਸਵਾਲ ਖੜ੍ਹੇ ਕਰਦੇ ਸਰਕਾਰ ਤੇ, ਉਹਨਾਂ ਲਈ ਇੱਕ ਗੱਲ ਇਹ ਕਹਿ ਦਿੱਤੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਸਮਰਥਕਾਂ ਵੱਲੋਂ, ਵਲੰਟੀਅਰਾਂ ਵੱਲੋਂ ਜਾਂ ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲਿਆਂ ਵੱਲੋਂ, ਵੈਲ ਵਿਸ਼ਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਕਿ ਇਹ ਸਾਰੇ ਬੰਦੇ ਬਾਕੀ ਪਾਰਟੀਆਂ ਜਦੋਂ ਇਸ ਤਰ੍ਹਾਂ ਦੇ ਖਰਚੇ ਕਰਦੀਆਂ ਸੀ ਉਹਨਾਂ ਤੇ ਸਵਾਲ ਨਹੀਂ ਖੜ੍ਹੇ ਕਰਦੇ ਰਹੇ, ਹੁਣ ਬੜਾ ਇਹਨਾਂ ਨੂੰ ਚੇਤੇ ਆਉਂਦਾ ਹੈ ਸਵਾਲ ਖੜ੍ਹੇ ਕਰਨੇ।
ਦੇਖੋ ਜੀ, ਇੱਕ ਨਾ ਏਜ ਹੁੰਦੀ ਹੈ ਵੀ ਮੈਂ ਹੁਣ ਮੰਨ ਲਓ ਮੈਂ ਕਹਿਦਾ ਵੀ ਮੇਰਾ ਬਰਥ ਬਰਥ ਜਿਹੜਾ ਨੜਿੰਨਵੇਂ ਚ ਹੋਇਆ, ਤਾਂ ਮੈਂ ਉਦੋਂ ਕਹਿਦਾ ਵੀ ਮੈਂ ਦੋ ਹਜ਼ਾਰ ਦੋ ਦੀ ਕੈਪਟਨ ਸਰਕਾਰ ਘੇਰ ਲੂੰਗਾ, ਤਾਂ ਇਹ ਪੋਸੀਬਲ ਹੈ ਨਹੀਂਗਾ।
ਹਾਂ
ਜਦੋਂ ਮੈਂ ਹੁਣ ਹੁਣ ਮੈਂ ਐਕਟਿਵਿਸਟ ਬਣਾ, ਐਕਟਿਵਿਸਟ ਦਾ ਕੰਮ ਕਰਦਾ, ਤਾਂ ਹੁਣ ਜਿਹੜੀ ਸਰਕਾਰ ਆ ਮੇਰਾ ਹੱਕ ਬਣਦਾ ਵੀ ਮੈਂ ਉਸਦੇ ਜਿਹੜੇ ਦੁਰਵਰਤੋਂ ਕਰ ਰਹੀ ਹੈ ਖਜ਼ਾਨੇ ਦੀ, ਉਸਦੇ ਖੁਲਾਸੇ ਕਰਾਂ।
ਜੀ ਜੀ। ਤਾਂ ਤੁਹਾਨੂੰ ਇਹ ਖਰਚੇ ਦੇ ਵੇਰਵੇ ਸਾਂਝੇ ਕੀਤੇ ਆ ਉਦੋਂ ਦੇ ਬਹੁਤ ਸਾਰੇ ਪੋਲੀਟੀਸ਼ੀਅਨਸ ਨੇ, ਉਹਨਾਂ ਨੇ ਵੀ ਸ਼ੇਅਰ ਕੀਤਾ, ਹੋਰ ਆਰ ਟੀ I activist ਨੇ ਉਹ ਵੀ ਇਹ ਜਾਣਕਾਰੀ ਸਾਂਝੀ ਕਰ ਰਹੇ ਆ।
ਜੋ ਮੈਂ
ਤਾਂ ਇਹ ਸਮਝ ਲਿਆ ਜਾਵੇ ਕਿ ਇੱਕ ਰੈਲੀ ਦੇ ਵਿੱਚ ਜੇਕਰ ਚਾਰ ਕਰੋੜ ਤੋਂ ਵੱਧ ਦਾ ਖਰਚਾ ਹੋ ਸਕਦਾ ਤੇ ਫਿਰ ਜਿੰਨੀਆਂ ਰੈਲੀਆਂ ਹੋਈਆਂ ਹੋਣਗੀਆਂ ਤੇ ਰਾਸ਼ੀ ਬਹੁਤ ਜ਼ਿਆਦਾ ਵੱਧ ਗਈ ਹੋਣੀ, ਕਰੋੜਾਂ ਰੁਪਏ ਦੇ ਹਿਸਾਬ।
ਜੀ ਦੇਖੋ ਜੀ, ਇਹਨਾਂ ਨੇ ਇਹਨਾਂ ਨੇ ਬਾਰਾਂ ਗਿਆਰਾਂ ਬਾਰਾਂ ਰੈਲੀਆਂ ਕੀਤੀਆਂ, ਅਪਰੋਕਸੀਮੇਟ ਸੌ ਸਵਾ ਸੌ ਕਰੋੜ ਰੁਪਏ ਤਾਂ ਇਹਨਾਂ ਨੇ ਖਰਚ ਕਰਤਾ ਹੋਊਗਾ ਜੀ।
ਜੀ।
ਇੱਕ ਵੇਸਟ ਆਫ ਮਨੀ ਕਹੂੰਗਾ ਮੈਂ, ਆਪਦੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ ਇਹ ਆਪਦੀ ਪਾਰਟੀ ਦੀ ਰੈਲੀ ਨੂੰ ਸਟੇਟ ਫੰਕਸ਼ਨ ਦਾ ਰੂਪ ਦੇ ਰਹੇ ਹੈਗੇ ਵੀ ਤਾਂ ਕਿ ਤਾਂ ਕਿ ਜਿਹੜਾ ਖਜ਼ਾਨੇ ਚੋਂ ਖਰਚਾ ਕੀਤਾ ਜਾ ਸਕੇ।
ਹੂੰ ਜੀ। ਤਾਂ ਕਈ ਮੰਤਰੀਆਂ ਦੀਆਂ ਦਲੀਲਾਂ ਇਹ ਹੁੰਦੀਆਂ ਕਿ ਕਿਉਂਕਿ ਇਸ਼ਤਿਹਾਰ ਵਾਲੇ ਗੱਲ ਦੇ ਉੱਤੇ ਕਿ ਇੰਨੇ ਇਸ਼ਤਿਹਾਰ ਕਿਉਂ, ਇੰਨਾ ਪੈਸਾ ਕਿਉਂ ਖਰਚ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ।
ਬਾਕੀ ਹੋਰ ਵੀ ਛੋਟੇ
ਤਾਂ ਚਲੋ ਇਸ ਰੈਲੀ ਦੀ ਆਪਾਂ ਗੱਲ ਕਰ ਰਹੇ ਹਾਂ, ਬਾਹਰਲੇ ਅਖਬਾਰਾਂ, ਮੀਡੀਆ ਅਦਾਰਿਆਂ ਨੂੰ ਵੀ ਪੈਸੇ ਜਦੋਂ ਦਿੱਤੇ ਗਏ ਇਸ਼ਤਿਹਾਰਾਂ ਦੇ ਰੂਪ ਵਿੱਚ, ਤਾਂ ਇਹਨਾਂ ਦੇ ਮੰਤਰੀ ਨੇ ਕਮਨ ਅਰੋੜਾ, ਉਹਨਾਂ ਦੀ ਇੱਕ ਦਲੀਲ ਸੀ, ਕਹਿੰਦੇ ਜੇ ਕੋਈ ਚੰਗਾ ਕੰਮ ਕਰਾਂਗੇ ਤੇ ਉਹ ਦਿਖਾਈਏ ਕਿਉਂ ਨਾ, ਅਸੀਂ ਪੂਰੇ ਦੇਸ਼ ਨੂੰ ਦੱਸਾਂਗੇ, ਇੱਕ ਮਾਡਲ ਬਣਾਵਾਂਗੇ, ਪੰਜਾਬ ਨੂੰ ਦੱਸਾਂਗੇ ਕਿ ਇੱਥੇ ਬੜੀ ਤਰੱਕੀ ਕਰ ਰਹੇ ਹਾਂ ਅਸੀਂ।
ਚੰਗਾ ਕੰਮ ਕੋਈ ਕੀਤਾ ਹੋਊਗਾ ਤਾਂ ਦੱਸਣਗੇ ਨਾ ਜੀ, ਇਹ ਤਾਂ ਬਸ ਆਪਦੀ ਪਾਰਟੀ ਦਾ ਪ੍ਰਚਾਰ ਕਰਦੇ ਆ, ਫੇਕ ਪੰਜਾਬ ਦੇ ਖਜ਼ਾਨੇ ਨਾਲ ਚੰਗਾ ਕੰਮ ਇੱਕ ਵੀ ਦੱਸੇ, ਇੱਕ ਵੀ ਨਵੀਂ ਕੰਸਟਰਕਸ਼ਨ ਹੋਈ ਹੋਵੇ ਪੰਜਾਬ 'ਚ, ਇੱਕ ਵੀ ਕੋਈ ਸਕੂਲ ਬਣਿਆ ਹੋਵੇ, ਕੋਈ ਪੁਲ ਬਣਿਆ ਹੋਵੇ, ਕੋਈ ਸੜਕ ਬਣੀ ਹੋਵੇ, ਕੋਈ ਪਹਿਲਾਂ ਸੋਲਾਂ ਮੈਡੀਕਲ ਕਾਲਜ ਇਹਨਾਂ ਨੇ ਪਹਿਲੇ ਬਜਟ 'ਚ ਪ੍ਰੋਵੀਜ਼ਨ ਰੱਖੀ ਸੀ, ਤਿੰਨ ਬਜਟ ਪੇਸ਼ ਕਰਤੇ ਜੀ, ਹਜੇ ਤੱਕ ਇਹਨਾਂ ਦੇ ਕੋਲ ਇੱਕ ਕਾਲਜ ਦਾ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਸਰਕਾਰ ਦੇ ਵਿੱਚ ਹੀ ਇਸ ਇਹਨਾਂ ਇਹਨਾਂ ਗੱਲਾਂ ਕਰਕੇ ਆਏ ਸੀ ਵੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਪਤੀਲੇ ਤੇ ਵੀ ਬਾਦਲ ਦੀ ਫੋਟੋ, ਸਾਈਕਲ ਤੇ ਵੀ ਬਾਦਲ ਦੀ ਫੋਟੋ, ਤਾਂ ਹੁਣ ਇਹਨਾਂ ਇਹਨਾਂ ਦੀ ਸਰਕਾਰ ਦੇ ਵਿੱਚ ਲਿਫਾਫਿਆਂ ਤੇ ਵੀ ਮਾਨ ਸਾਹਿਬ ਦੀ ਫੋਟੋ ਹੈ।
ਹੂੰ ਹੂੰ
ਜਿਹੜੀ ਜਿਹੜੀਆਂ ਦਲੀਲਾਂ ਨਾਲ ਇਹ ਸਰਕਾਰ ਚ ਆਏ ਸੀ, ਉਹ ਦਲੀਲਾਂ ਦੇ ਬਿਲਕੁਲ ਹੀ ਉਲਟ ਚੱਲ ਰਹੇ ਹੈ।
ਜੀ। ਤੁਹਾਨੂੰ ਇਹ ਜਾਣਕਾਰੀ ਸੌਖੀ ਮਿਲ ਗਈ ਸੀ? ਕਿਉਂਕਿ ਪਿਛਲੀਆਂ ਕਈ ਆਰ ਟੀ ਆਈ ਦੇ ਐਕਟਿਵਿਸਟ ਨੇ ਜਿਹੜੇ ਉਹ ਬੜੇ ਸਵਾਲ ਖੜ੍ਹੇ ਕਰ ਰਹੇ ਸੀ ਕਿ ਦਸ ਦਸ ਚੋਂ ਜਿਹੜੇ ਹੈਗੇ ਨੇ ਸੂਚਨਾ ਕਮਿਸ਼ਨਰ, ਉਹੀ ਭਰਤੀ ਨਹੀਂ ਹੋਏ, ਲੰਮੇ ਸਮੇਂ ਤੋਂ ਅਸਾਮੀਆਂ ਖਾਲੀ ਹੋ ਰਹੀਆਂ ਨੇ। ਇਸ ਦੇ ਲਈ ਤਾਂ ਨਹੀਂ ਅੜਿੱਕਾ ਬਣਦਾ ਜਾਣਕਾਰੀ ਮੁਹੱਈਆ ਕਰਵਾਉਣੇ ਕਰਵਾਈ ਜਾਂਦੀ ਜਦੋਂ?
ਇਹ ਜੀ ਇਹ ਮੈਂ ਮੈਨੂੰ ਐ ਲਾ ਲਓ ਵੀ ਮੁਹੱਈਆ ਕਰਾਉਣ ਤੇ ਹਜੇ ਵੀ ਪੰਜ ਮਹੀਨੇ ਲੱਗ ਗਏ, ਕਿਉਂਕਿ ਫਰਵਰੀ ਦੀ ਆਰਟੀਆਈ ਪਾਈ ਆ ਮੈਂ ਇਹ।
ਜੀ।
ਸਟੇਟ ਕਮਿਸ਼ਨ ਦੇ ਵਿੱਚ ਕੋਈ ਵੀ ਹੁਣ ਇਨਫੋਰਮੇਸ਼ਨ ਕਮਿਸ਼ਨਰ ਹੈ ਨੀ ਗਾ ਸਿਵਾਏ ਇੱਕ ਦੇ, ਕਿਉਂਕਿ ਪਿਛਲੀ ਸਰਕਾਰ 'ਚ ਦਸ ਹੁੰਦੇ ਸੀ, ਇਹਨਾਂ ਨੇ ਪੰਜ ਕਰਤੇ, ਪੰਜ ਵੀ ਨਹੀਂ ਭਰਤੀ ਕੀਤੇ ਗਏ ਹਜੇ ਤੱਕ ਇਹਨਾਂ ਤੋਂ।
ਜੀ ਜੀ।
ਇਹ ਤੁਸੀਂ ਲਾ ਲਓ ਵੀ ਇਹ ਆਰਟੀਆਈ ਹਾਸਲ ਕਰਨ ਵਾਸਤੇ, ਕਿਉਂਕਿ ਮੈਂ ਲੋਕਲ ਵਸਨੀਕ ਹਾਂ, ਮੈਂ ਦਫ਼ਤਰ ਜਾ ਜਾ ਵੜਦਾ ਸੀਗਾ ਵੀ ਜਦੋਂ ਕੋਈ ਲੋੜ ਹੁੰਦੀ ਸੀ ਜਾਂ ਕੋਈ ਕੰਪਲੇਂਟ ਵਗੈਰਾ ਪਾਉਣੀ ਪੈਂਦੀ ਸੀ, ਤਾਂ ਇਹ ਲੋਕਲ ਲੈਵਲ ਤੇ ਮੈਨੂੰ ਐ ਦੇਖੋ ਵੀ ਮੈਂ ਖੁਦ ਆਪਣੇ ਪੈਸੇ ਪੇ ਕਰਨੇ ਆ, ਸਾਢੇ ਛੇ ਸੌ ਪੇਜ ਦੀ ਆਰਟੀਆਈ ਹੈ, ਮੇਰੇ ਪੈਸੇ ਭਰ ਕੇ ਵੀ ਮੈਨੂੰ ਪੰਜ ਪੰਜ ਮਹੀਨਿਆਂ ਦਾ ਜਿਹੜਾ ਵੇਟ ਕਰਾਏ ਵੇਟ ਕਰਾਈ ਜਾ ਰਹੀ ਹੈ।
ਜੀ ਜੀ
ਬਲਕਿ ਕੇਜਰੀਵਾਲ ਸਾਹਿਬ ਆਪ ਮੈਗਾਸੈਸੇ ਅਵਾਰਡ ਨਾਲ, ਆਰਟੀਆਈ ਦਾ ਅਵਾਰਡ ਹੈ, ਉਹਦੇ ਨਾਲ ਸਨਮਾਨਿਤ ਹੈ।
ਜੀ। ਤਾਂ ਤੁਸੀਂ ਇਸ ਬਾਬਤ ਸਾਡੇ ਨਾਲ ਜੁੜੇ ਹੋ, ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਤੇ